ਸ਼ਾਨੇ ਪੰਜਾਬ ਨਿਊਜ਼ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲੱਖੀ ਕੁਰਾਲੀ ਸੋ ਅੱਜ ਪੰਜਾਬ ਸਰਕਾਰ ਦੁਆਰਾ ਚਲਾਏ ਗਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਮੂਲਾਪੁਰ ਵਿਖੇ ਦੋ ਵਿਅਕਤੀ ਨਸ਼ੀਲੇ ਪਦਾਰਥਾਂ ਸਮੇਤ ਗ੍ਰਿਫਤਾਰ ਕੀਤੇ ਗਏ ਹਨ ਸੋ ਕੀ ਕਹਿਣਾ ਹੈ ਐਸਪੀ ਤਰਨਵੀਰ ਸਿੰਘ ਜੀ ਦਾ ਸੋ ਆਕਰਦੇ ਉਹਨਾਂ ਨਾਲ ਗੱਲਬਾਤ ਜਿਵੇਂ ਤੁਹਾਨੂੰ ਪਤਾ ਹੈ ਜੀ ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਸਾਰੇ ਮਾਨਯੋਗ ਡੀਜੀਪੀ ਸਾਹਿਬ ਸੀਐਮ ਸਾਹਿਬ ਤੇ ਐਸਐਸਪੀ ਮੋਹਾਲੀ ਹਰਮਨਦੀਪ ਸਿੰਘ ਸਾਹਿਬ ਉਹਨਾਂ ਵੱਲੋਂ ਜਿਹੜੀਆਂ ਸਖਤ ਹਦਾਇਤਾਂ ਦੇ ਹੇਠ ਕਾਰਵਾਈ ਕਰਦੇ ਹੋਏ ਤੇ ਜਿਹੜਾ ਇੱਕ ਸਾਨੂੰ ਸਫਲਤਾ حاصل ਹੋਈ ਜਿਸ ਵੇਲੇ ਜੋ ਇਲਾਕਾ ਸਿਆਲਵਾ ਤੇ ਮਾਨਕੁਸ਼ ਦੀ ਓਰ ਤੇ ਲਾਇਆ ਹੋਇਆ ਸੀ ਆਪਣੈਸਰ ਸਾਹਿਬ ਦੀ ਟੀਮ ਨੇ ਤੇ ਜੋ ਦੋ ਸ਼ੱਕੀ ਵਿਅਕਤੀ ਸੀ ਜਿਹਦੇ ਤੋਂ ਉਹਨਾਂ ਨੂੰ ਰੋਕਿਆ ਤੇ ਉਹ ਜਿਹੜੇ ਜਿਹੜੇ ਉਹਨਾਂ ਦੇ ਹੱਥ ਦੇ ਵਿੱਚ ਲਪਾਫੇ ਸੀ ਜੋ ਉਹ ਛੱਡ ਕੇ ਭੱਜ ਗਏ ਤੇ ਉਹ ਸੀ ਮੌਕੇ ਦੇ ਕਾਬੂ ਕੀਤਾ ਜਦੋਂ ਰਿਪੋਰਟ ਵੀ ਚੈੱਕ ਕੀਤੇਗੇ ਤਾਂ ਉਹਦੇ ਵਿੱਚੋਂ ਜੋ ਹੈ ਟੋਟਲ 280 ਪੱਤੇ ਜਿਹੜੇ ਕਲੋਮੋਡਿਲ ਗੋਲੀਆਂ ਦੇ ਨਿਕਲੇ ਜੋ ਟੋਟਲ 16800 ਤੇ ਉਹਦੇ ਤਹਿਤ ਜਿਹੜਾ ਹੈਗਾ 193 ਐਫ ਆਈ ਆਰ ਬਾਈਕਾਰ 85 ਜਿਹੜੀ ਦਰਜ ਕੀਤੀ ਹੈ ਇਹਨਾਂ ਦੇ ਕੋਈ ਪਹਿਲਾਂ ਵੀ ਮਕਦਮੇ ਹੋਏ ਹੋਏ ਆ ਜੋ ਜਾਣੇ ਪੈਣੀ ਕੰਪਨੀ ਦੇ ਦੇਖੋ ਇਹਨਾਂ ਦਾ ਡਾਟਾ ਚੈੱਕ ਕੀਤਾ ਗਿਆ ਜਿਹੜਾ ਇੱਕ ਸ਼ਫੀ ਮੁਹੰਮਦ ਜੋ ਕਿ ਪਰਖਾਲੀਆ ਰੋਪੜ ਤੋਂ ਹੈ ਤੇ ਜਿਹੜਾ ਦੂਜਾ ਦਰਸ਼ਨ ਸਿੰਘ ਹੈ ਉਹ ਜਿਹੜਾ ਸਿਆਲਬਾ ਤੋਂ ਹੈ ਤੇ ਇਹਨਾਂ ਦਾ ਡਾਟਾ ਸਾਰਾ ਕੱਢਿਆ ਗਿਆ ਇਹਨਾਂ ਦੇ ਐਫ ਆਈ ਆ ਕੋਈ ਦਰਜ ਨਹੀਂ ਹੈਗੀ ਬਦਾਂ ਇਹ ਕਿੱਥੋਂ ਲੈ ਕੇ ਆਏ ਸੀ ਇਹ ਇਹ ਜਿਹੜੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਜਿਹੜੇ ਫਾਰਵਰਡ ਲਿੰਕੇਜ ਜਾਂ ਬੈਕਵਰਡ ਲਿੰਕੇਜ ਹੈਗੇ ਜਿਹੜੀ ਆਪਾਂ ਦੇਖ ਰਹੇ ਆ ਕਿ ਇਹ ਕਿੱਥੇ ਇਹਨਾਂ ਨੇ ਵੇਚਣਾ ਸੀ ਜਿਹੜੀਆਂ ਗੋਲੀਆਂ ਹੈਗੀਆਂ ਤੇ ਕਿੱਥੋਂ ਲੈ ਕੇ ਆਇਆ ਜੇ ਕਿਸੇ ਦਾ ਰੋਲ ਇਸ ਦਾ ਸਾਹਮਣੇ ਆਦਾ ਤਾਂ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ ਦੱਸੇ ਇਹਨਾਂ ਨੇ ਪਹਿਲਾਂ ਵੀ ਕਿੰਨੀ ਵਾਰ ਲੈ ਕੇ ਆ ਕਿਤੇ ਸਪਲਾਈ ਕਰਦੇ ਸੀ ਨਹੀਂ ਅਜੇ ਸਾਨੂੰ ਜਿਹੜਾ ਅੱਜ ਰਿਪੋਰਟ ਜੋਗ ਦਾਲ ਦੇ ਤੇ ਬੇਸ ਕੀਤਾ ਸੀ ਜਿਨ੍ਹਾਂ ਵੱਲੋਂ ਸਾਨੂੰ ਇੱਕ ਦਿਨ ਦਾ ਰਿਵਾਰਡ ਮਿਲਿਆ ਹੈ ਤੇ ਉਹਦੀ ਪੁੱਛਗਿੱਛ ਕਰਾਂਗੇ ਇਹ ਕਿਥੋਂ ਲੈ ਕੇ ਆਏ ਵੀ ਪਹਿਲਾਂ ਵੀ ਇਹ ਕੰਮ ਕਰਦੇ ਜਾਂ ਪਹਿਲਾਂ ਕੀਦੇ ਕੋਈ ਦਿੰਦੇ ਆ ਉਹ ਸਾਰਾ ਵੈਰੀਫਾਈ ਕੀਤਾ ਜਾਉਂਗਾ ਤੇ ਤੁਹਾਡੇ ਕੋਲ ਕੋਈ ਸੂਚਨਾ ਸੀ ਇਸ ਬਾਰੇ ਨਹੀਂ ਤੇ ਕੋਈ ਸੀ ਜਿਸ ਤਰ੍ਹਾਂ ਹੁਣ ਇਹ ਜਿਹੜੀ ਨਸ਼ਾ ਬੁਧ ਮੇਮ ਚੱਲੀ ਗਈ ਆ ਅਸੀਂ ਜਿਹੜੇ ਥਾਂ ਥਾਂ ਤੇ ਨਾਕੇ ਲਾਉਂਦੇ ਆ ਦਿੱਲੀ ਬੇਸਿਸ ਤੇ ਨਾਕੇ ਲਾਉਂਦੇ ਆ ਉਹਦੇ ਦੋ ਵਿਅਕਤੀ ਆ ਰਹੇ ਸੀ ਸਾਨੂੰ ਸ਼ੱਕੀ ਲੱਗੇ ਜਿਹੜਾ ਉਹਨਾਂ ਨੂੰ ਰੋਕਿਆ ਤੇ ਜਿਹੜੇ ਲੈਫਾਫੇ ਛੱਡ ਕੇ ਭੱਜ ਗਏ ਤੇ ਉਸ ਤੋਂ ਬਾਅਦ ਨੂੰ ਮੌਕੇ ਤੇ ਕਾਬੂ ਕਰ ਲਿਆ ਸਾਡੀ ਟੀਮ ਵੱਲੋਂ ਫਿਰ ਜਿਹੜੀ ਇਹਨਾਂ ਦੀ ਜਿਹੜੀ ਇਹ ਚੈੱਕ ਕੀਤਾ ਗਿਆ ਸੀ ਦੇਖੋ ਨੈਟਵਰਕ ਲੱਗਦਾ ਕਿ ਯੂਪੀ ਸਾਈਡ ਤੋਂ ਲੈ ਕੇ ਆਉਂਦੇ ਆ ਇਹ ਕੁਝ ਇਸ ਤਰ੍ਹਾਂ ਦੇਖੋ ਜਿਹੜਾ ਹੁਣ ਰਿਮਾਨਡ ਮਿਲਿਆ ਉਹਦੇ ਵਿੱਚ ਆਪਾਂ ਸਾਰਾ ਵੈਰੀਫਾਈ ਕਰਾਂਗੇ ਕਿ ਇਹ ਜਾਂ ਤਾਂ ਮਹੱਤਲ ਤੋਂ ਲੈ ਕੇ ਆਈ ਜਾਂ ਕਿਥੋਂ ਹੋਰ ਯੂਪੀ ਤੋਂ ਲੈ ਆਈ ਕਿਧਰੋਂ ਵੀ ਲੈ ਕੇ ਆਉਂਦੇ ਆ ਜੇ ਲੋਕਲ ਕਿਸੇ ਕੋਲ ਲੰਨੇ ਹੈਗੇ ਆ ਉਹਦਾ ਵੀ ਵੈਰੀਫਾਈ ਕੀਤਾ ਜਾਊਗਾ ਪਰਿਵਾਰ ਦਾ ਕੁਝ ਬੈਕਗ੍ਰਾਉਂਡ ਪਤਾ ਕਿੱਥਾ ਜੀ ਪਰਿਵਾਰ ਨਹੀਂ ਪਰਿਵਾਰ ਦਾ ਜੇ ਪੁੱਛ ਕੇ ਚ ਕਰਾਂਗੇ ਜਿਹਨੂੰ ਰਿਮਾਨਡ ਮਿਲਿਆ ਹੁਣ ਉਹਦੇ ਵਿੱਚ ਸਾਰਾ ਪਤਾ ਕਰਾਂਗੇ ਪਰਿਵਾਰ ਦੇ ਕਿਹੜੇ ਕਿਹੜੇ ਵਗੈਰਾ ਤੁਸੀਂ ਸਾਰਾ ਉਹ ਕਰ ਰਹੇ ਹੋ ਨਸ਼ਾ ਸਰਕਾਰ ਦੀ ਅਦਾਲਤ ਕਿਤੇ ਪਿੱਛੇ ਕੀ ਕਿਹੜਾ ਕਾਰ ਬਣਾਇਆ ਕੀ ਬਣਾਇਆ ਦੇਖੋ ਜਿਹੜਾ ਹੈਗਾ ਇਹਦੇ ਵਿੱਚ ਵੈਰੀਫਾਈ ਕਰਕੇ ਜੇ ਇਹਨਾਂ ਦਾ ਕੋਈ ਇਦਾਂ ਦੀ ਇਲੀਗਲ ਚੀਜ਼ ਹੋਈ ਉਹਦੇ ਵੀ ਜਿਹੜੀ ਥਾਰਡ ਹੈਫ ਦੀ ਪ੍ਰਸੀਡਿੰਗ ਸਟਾਰਟ ਕਰਾਂਗੇ ਉਹਦੇ ਵਿੱਚ ਜੇ ਕੋਈ ਇਦਾਂ ਦੀ ਇਹਨਾਂ ਦੀ ਪ੍ਰਾਪਰਟੀ ਆਉਂਦੀ ਆ ਉਸ ਇਸ ਕਰਾਈ ਜਾਊਗੀ ਜਿਹੜੀ ਹੈ ਤੁਸੀਂ ਹੋ ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ ਨਸ਼ਾ ਦੇ ਤੁੰਡ ਜੋ ਸਕੀਮ ਚੱਲੀ ਹੈ ਇਹ ਲੋਕਾਂ ਨੂੰ ਮੇਰੀ ਇਹ ਅਪੀਲ ਆ ਜਿਸ ਤਰ੍ਹਾਂ ਕਿ ਸਰਕਾਰ ਵੱਲੋਂ ਸਖਤ ਬਹੁਤ ਜ਼ਿਆਦਾ ਹੈ ਯੁਧ ਨਸ਼ਾ ਬੁਧ ਦਾ ਵਿਦਾਇਤਾ ਵੀ ਦਿੱਤੀ ਜਾਂਦੀ ਹੈ ਸਮੇਂ ਸਿਰ ਮੀਟੀਆਂ ਵੀ ਦਿੱਤੀਆਂ ਜਾਂਦੀਆਂ ਜਿਹੜੇ ਵੀਟੀਸੀ ਕਮੇਟੀਆਂ ਵੀ ਬਣਾਈਆਂ ਗਈਆਂ ਹਨ ਲੋਕਾਂ ਨੂੰ ਮੇਰੀ ਇਹ ਅਪੀਲ ਆ ਕਿ ਪੁਲਿਸ ਨੂੰ ਸੂਚਨਾ ਦਿਓ ਜਿਹੜਾ ਇਹਨਾਂ ਨੇ ਸੇਪ ਜਾ ਐਪ ਵੀ ਹੈਗਾ ਉਹਦੇပေါ် ਵਟਸਐਪ ਤੇ ਵੀ ਕਰ ਸਕਦੇ ਆ ਜਿਹੜੀ ਕੰਪਲੇਂਟ ਕਿਸੇ ਦੀ ਜੋ ਕੋਈ ਨਸ਼ਾ ਪੀਂਦਾ ਜਾਂ ਤੁਹਾਡੇ ਸੋਸਾਇਟੀ ਦੇ ਵਿੱਚ ਵੇਚਦਾ ਆ ਕੇ ਤਾਂ ਅਸੀਂ ਉਹਦੇ ਉੱਪਰ ਕਾਰਵਾਈ ਕਰਾਂਗੇ ਉਹਦੇ ਉੱਪਰ ਕੋਈ ਵੀਕਲ ਵੀ ਫੜਾਇਆ ਗਿਆ ਨਹੀਂ ਨਾ ਕੋਈ ਨਹੀਂ ਇਹ ਪੈਦਲ ਹੀ ਸੀ ਵੀਕਲ ਕੋਈ ਨਹੀਂ ਸੀ ਹੈਗਾ ਨਾਲ ਕੋਲੇ ਸੀ ਸੋ ਸਰ ਆਉਣ ਵਾਲੇ ਸਮੇਂ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਇਹੀ-ਇਹੀਆਂ ਗਤੀਵਿਧੀਆਂ ਹੋਰ ਵੀ ਜਾਰੀ ਰਹਿਣਗੀਆਂ ਪੱਕਾ ਦੇਖੋ ਜੀ ਆਪਾਂ ਹਰ ਰੋਜ਼ ਦਿੱਲੀ ਜਿਹੜੇ ਹੈਗੇ ਆ ਇਸ ਮੋਲਾਪੁਰ ਸਬੰਧ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਨਾਕੇ ਲਾਉਂਦੇ ਆ ਤੇ ਅਸੀਂ ਕਾਜ਼ੋ ਆਪਰੇਸ਼ਨ ਵੀ ਕਰਦੇ ਆ ਜੇ ਵੀ ਸਾਨੂੰ ਸ਼ੱਕੀ ਏਰੀਆ ਕੋਈ ਲੱਗਦਾ ਜਿੱਥੇ ਇਦਾਂ ਦੀ ਸਾਨੂੰ ਕਵਰ ਕੋਈ ਸੂਚਨਾ ਮਿਲਦੀ ਗੁਪਤ ਕਾਰਵਾਈ ਕਰਦੇ ਤੇ ਅੱਗੇ ਵੀ ਕਾਰਵਾਈ ਚੱਲਦੀ ਰਹੂਗੀ ਤਾਂ ਠੀਕ ਠੀਕ